ਜਦੋਂ ਕੁਝ ਕਰਨ ਦਾ ਜੋਸ਼, ਜਜ਼ਬਾ ਤੇ ਜਨੂਨ ਹੋਵੇ, ਫਿਰ ਉਮਰਾਂ ਮਾਇਨੇ ਨਹੀਂ ਰੱਖਦੀਆਂ। ਇਹ ਮੈਂ ਇਸ ਲਈ ਕਹਿ ਰਹੀ ਹਾਂ ਕਿਉਂਕਿ ਇਸ ਸਮੇਂ ਮੇਰੇ ਨਾਲ ਮੌਜੂਦ ਨੇ ਅੱਸੀ ਸਾਲਾ athelete Mukhtiar Singh ji, ਜਿਨ੍ਹਾਂ ਨੇ athelete ਦੀ ਦੁਨੀਆ ਦੇ ਵਿੱਚ ਸੋਨ ਤਗਮੇ, ਕਾਂਸੀ ਤਗਮੇ, ਬਹੁਤ ਸਾਰੇ ਤਗਮੇ ਜਿੱਤੇ ਨੇ ਤੇ ਪਟਿਆਲੇ ਦਾ ਨਾਮ ਰੋਸ਼ਨ ਕੀਤਾ ਹੈ। ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਸਰ।
ਹਾਂਜੀ।
ਹਾਂਜੀ ਮੁਖਤਿਆਰ ਜੀ।
Mukhtiar Singh ਮੇਰਾ ਨਾਮ ਹੈ।
ਹਾਂਜੀ, ਪਿਛਲੇ ਮਹੀਨੇ ਹੀ ਹੈਦਰਾਬਾਦ ਦੇ ਵਿੱਚ ਮਾਸਟਰ athelete ਜੋ ਮੁਕਾਬਲੇ ਹੋਏ ਨੇ, ਉਹਦੇ ਵਿੱਚ ਵੀ ਤੁਸੀਂ ਸੋਨ ਤਗਮਾ ਜਿੱਤ ਕੇ ਆਏ ਹੋ, ਕਾਂਸੀ ਤਗਮੇ ਜਿੱਤੇ ਨੇ।
ਉਹ ਮੈਂ
ਜੀ, ਕਿਹੜੇ ਕਿਹੜੇ ਮੁਕਾਬਲੇ ਸੀ ਤੇ ਕਿਹੜਾ ਕਿਹੜਾ ਤਗਮਾ ਜਿੱਤੇ?
ਮੈਂ ਲੌਂਗ ਜੰਪ 'ਤੇ ਫਸਟ ਕਰਿਆ, ਉਹਦੇ ਬਾਅਦ ਚਾਰ ਸੌ ਥਰਡ ਕਰਿਆ, ਅੱਠ ਸੌ ਥਰਡ ਕਰਿਆ, ਪੰਦਰਾਂ ਸੌ ਥਰਡ ਕਰਿਆ। ਅਤੇ ਮੈਂ ਕਿਹਾ ਵੀ ਚਲੋ ਹੁਣ ਮੇਰਾ ਨੰਬਰ ਤਾਂ ਮੈਂ ਇਹ ਦੱਸ ਕੇ ਗਿਆ ਤਾਂ ਕਹਿ ਕੇ ਗਿਆ ਤਾ ਕਿ ਵੀ ਮੈਂ ਜਾਵਾਂਗਾ ਜੇ ਤਾਂ ਫਸਟ ਕਰਕੇ ਆਵਾਂਗਾ।
ਜਿਵੇਂ ਅੱਜ ਦੀ ਨੌਜਵਾਨ ਪੀੜ੍ਹੀ ਹੈ, ਅ, ਖੇਡਾਂ ਵੱਲ, ਐਥਲੀਟਸ ਵੱਲ ਘੱਟ ਹੀ ਇਸ ਪਾਸੇ ਨੂੰ ਆ ਰਹੀ ਹੈ। ਤੁਸੀਂ ਅੱਸੀ ਸਾਲਾਂ ਦੀ ਉਮਰ ਦੇ ਵਿੱਚ ਇੱਕ ਪ੍ਰੇਰਨਾ ਸਰੋਤ ਬਣੇ ਹੋਏ ਹੋ, ਕੀ ਕਹਿਣਾ ਚਾਹੋ?
ਅਸੀਂ ਆਰਮੀ 'ਚ ਇੰਜੀਨੀਅਰ ਕੋਰ ਤੋਂ ਰਿਟਾਇਰ ਮੈਂ। ਉੱਥੇ ਮਤਲਬ ਆਮ ਤੌਰ 'ਤੇ ਫਿਟਿੰਗ ਵਾਸਤੇ ਸਰੀਰ ਕੀ ਵਰਜਿਸ਼ ਹੁੰਦੀ ਹੈ, ਕਿਆ ਕਸਰਤ ਹੁੰਦੀ ਹੈ, ਕਿਆ ਇਹ ਵੈਟਰਨ ਐਥਲੈਟਿਕ ਉਹਨਾਂ ਦੇ ਵਿੱਚ ਭਾਗ ਤੋ ਉਹ ਚਸਕਾ ਮੇਰਾ ਮਤਲਬ ਅੱਜ ਤੱਕ ਚੱਲਿਆ ਆ ਰਿਹਾ ਔਰ ਰੱਖਾਂਗਾ ਮੈਂ ਆਪਣੇ ਸਰੀਰ ਨੂੰ। ਇਸ ਮੇਂ ਸਭ ਤੋਂ ਬੜੀ ਬਾਤ ਇਹ ਹੈ ਕਿ ਵੀ ਆਪਣਾ ਸਰੀਰ ਫਿੱਟ ਹੈ ਤਾਂ ਫਿੱਟ ਰਹਿੰਦਾ। ਜੇ ਵਰਜਿਸ਼ ਰੋਜ਼ ਬੰਦਾ ਕਰਦਾ ਤਾਂ ਉਹ ਫਿੱਟ ਰੱਖੇਗਾ। ਅੱਜ ਨਾ ਕਰੇ ਤਾਂ ਚਾਰ ਦਿਨ ਮਤੇ ਨਾ ਕਰੇ ਤਾਂ ਗੋਡੇ ਕਹਿ ਦਿੰਦੇ ਆ ਜੀ ਗੋਡੇ। ਆਮ ਤੌਰ 'ਤੇ ਦੂਸਰੇ ਕੀ ਰੀਸ ਲੱਗ ਜਾਂਦੀ ਹੈ ਕਰਨ, ਖਾ ਪੀ ਕੇ ਤਾਂ ਫਿਰ ਉਹ ਹਾਜ਼ਮ ਨਹੀਂ ਹੁੰਦਾ ਹੈ, ਤਾਂ ਕਿਤੇ ਨਾ ਕਿਤੇ ਤਾਂ ਗੜਬੜ ਕਰੇਗਾ।
ਮੁਖਤਿਆਰ ਜੀ, ਲੌਂਗ ਜੰਪ ਹੋਵੇ ਜਾਂ ਰੇਸ ਹੋਵੇ, ਤੇ ਉਮਰ ਕਿਤੇ ਨਾ ਕਿਤੇ ਕੋਈ ਰੁਕਾਵਟ ਜਿਹੀ ਨਹੀਂ ਲੱਗਦੀ?
ਕੋਈ ਰੁਕਾਵਟ ਨਹੀਂ ਪਾਉਂਦੀ ਇਹ। ਮੈਂ ਆਉਂਦੇ ਹੀ ਮਤੇ ਉਸ ਦਿਨ ਉੱਥੇ ਆ ਕੇ ਕਿੱਲਾ ਰਾਏ ਪਰ ਦੱਸ ਕੇ ਆਇਆ ਕਿ ਇਹ ਸੌ ਮੀਟਰ ਤਾਂ ਜ਼ਰੂਰੀ ਨਹੀਂ ਹੈ, ਤੁਸੀਂ ਚਾਰ ਸੌ ਮੀਟਰ ਲਵਾਓ। ਅਰੇ ਇਹ ਅੱਗੇ ਵਾਸਤੇ ਉਹ ਕਹਿੰਦੇ ਜੀ ਅਸੀਂ ਇਹ ਤਾਂ ਸਾਡੇ ਪਾਸ ਮਤਲਬ ਟਾਈਮ ਨਹੀਂ ਹੈ, ਅਤੇ ਅੱਗੇ ਵਾਸਤੇ ਮਤਲਬ ਜ਼ਰੂਰ ਚਾਰ ਸੌ ਕਾ ਕਿ ਅੱਠ ਸੌ ਕਾ ਰੱਖਾਂਗੇ ਪ੍ਰੋਗਰਾਮ।
ਤੇ ਹੁਣ ਤੁਸੀਂ ਅ, ਹੁਣ ਤੱਕ ਕਿੰਨੇ ਸੋਨ ਤਗਮੇ ਜਾਂ ਕਿੰਨੀਆਂ ਕੁ ਮੁਕਾਬਲਿਆਂ 'ਚ ਹਿੱਸਾ ਲੈ ਚੁੱਕੇ ਹੋ?
Punjab 'ਚ ਮੇਰਾ ਖਿਆਲ ਕਹਿੰਦਾ ਵੀ ਮੈਨੂੰ ਤੇਤੀ ਸਾਲ ਹੋ ਗਏ ਲਗਾਤਾਰ ਇਹ ਕੰਮ ਕਰਦੇ ਨੂੰ, ਅਤੇ ਉਸ ਟਾਈਮ ਤੋਂ ਲੈ ਕੇ ਮੈਂ ਅੱਜ ਤੱਕ ਕਦੇ ਮਤਲਬ ਪਿੱਛੇ ਨਾ ਹਟਿਆ ਔਰ ਨਾ ਉਹ ਕਰਨ। ਅਤੇ ਪਬਲਿਕ ਲਾ ਲਓ ਤੋਂ ਹਰ ਸਾਲ ਕੇ ਮਤਲਬ ਚਾਰ ਤਕਮੇ, ਤਿੰਨ ਤਕਮੇ ਅਤੇ ਇੰਡੀਆ ਲੈਵਲ 'ਤੇ, ਬਾਕੀ ਕੇ ਨੇ Punjab ਲੈਵਲ 'ਤੇ ਆ, ਉਹ ਅਲੱਗ ਹੈ। ਕਿਆ ਸਰਕਾਰ ਇੱਕ ਪੈਸੇ ਕਾ ਮਦਦ ਨਹੀਂ ਕਰਦੀ ਹੈ, ਸਮਾਂ ਐਂਟਰੀ ਲੈਂਦੀ ਹੈ ਸਾਡੀ ਤੇ ਉਹ ਸਰਕਾਰ ਲਾ ਲਓ ਕਿ ਮਤਲਬ ਸਾਡੇ ਮਤਲਬ ਸੀਨੀਅਰ ਲਾ ਲਓ, ਆਪਣੇ ਉੱਥੇ ਕਹਿੰਦੇ ਖਰਚਾ ਭੇਜਦੇ ਹਾਂ ਅਸੀਂ।
ਸਰਕਾਰ ਕਿੰਨੀ ਕੁ ਮਦਦ ਕਰ ਦਿੰਦੀ ਹੈ? ਤੇ ਹੈਦਰਾਬਾਦ ਤੋਂ ਜਦੋਂ ਵਾਪਿਸ ਆਏ, ਕਿਸਾਨ ਅੰਦੋਲਨ ਦੇ ਵਿੱਚ ਤੁਹਾਡੇ ਵੱਲੋਂ ਹਾਜ਼ਰੀ ਲਵਾਈ ਗਈ, ਕਿੰਜ ਹਾਲਾਤ ਵੇਖੇ? ਕਿਉਂਕਿ ਤੁਸੀਂ ਦੱਸਿਆ ਕਿ ਤੁਸੀਂ ਫੌਜ 'ਚ ਰਹੇ ਹੋ, ਆਰਮੀ 'ਚ ਰਹੇ ਹੋ, ਤੇ ਉਦੋਂ ਦੁਸ਼ਮਣਾਂ ਦੇ ਨਾਲ ਕਿਹੋ ਜਿਹਾ ਵਿਵਹਾਰ ਹੁੰਦਾ ਇਸ 'ਤੇ?
ਅਸੀਂ ਤਾਂ ਵਿਵਹਾਰ ਇਹ ਕਰਨੇ ਆ ਕਿ ਵੀ ਉਹ ਦੁਸ਼ਮਣਾਂ ਵਾਲਾ ਹੀ ਕਰਿਆ ਉਹਨਾਂ ਨੇ, ਉਹ ਉਸ ਵਾਲਾ ਨਹੀਂ ਕਰਿਆ ਉਹਨਾਂ ਨੇ ਕਿ ਵੀ ਇਹ ਹਾਂ Punjab ਗਏ ਕਿ ਹਰਿਆਣੇ ਗਏ।
ਤੇ ਜਦੋਂ ਤੁਸੀਂ ਉੱਥੇ ਦੇ ਹਾਲਾਤ ਵੇਖੇ ਤੇ ਕੀ ਕੁਝ ਫੀਲ ਹੋਇਆ? ਕਿ
ਉਸ ਟਾਈਮ ਤਾਂ ਇਹ ਹੈ ਕਿ ਵੀ ਸਾਡੇ ਸੀਨੀਅਰ ਨੇ ਇਸ ਚੀਜ਼ ਦੀ ਹਦਾਇਤ ਦੇ ਦਿੱਤੀ ਕਿ ਵੀ ਹੁਕਮ ਜਦ ਆਪਾਂ ਕਰਾਂਗੇ ਤਾਂ ਫਿਰ ਜਦੇ ਜਾਏਂਗੇ।
ਤੇ ਹੁਣ ਅੱਸੀ ਸਾਲਾਂ ਉਮਰ ਦੇ ਵਿੱਚ ਵੀ ਇਹ ਸਭ ਕੁਝ ਕਰਦੇ ਹੋ, ਆਪਣੇ ਆਪ ਨੂੰ ਫਿਟ ਰੱਖਿਆ ਹੋਇਆ, ਖੁਰਾਕ ਕੀ ਹੈ ਤੁਹਾਡੀ?
ਖੁਰਾਕ ਨਾਰਮਲ ਤੌਰ ਤੇ ਪਹਿਲੇ ਨੰਬਰ ਤੇ ਮੈਂ ਇਹ ਗੱਲ ਕਹਿਣਾ ਹਰੇਕ ਨੂੰ ਕਿ ਆਪਣਾ ਪਹਿਲਾਂ ਮਨ ਜਿੱਤ ਲਓ, ਕਿ ਵੀ ਮੈਂ ਤਿੰਨ ਰੋਟੀਆਂ ਖਾਣੀਆਂ ਤਾਂ ਡੇਢ ਖਾ ਲਓ, ਢਾਈ ਖਾ ਲਓ, ਮਤੇ ਮਨ ਜਿੱਤਿਆ ਗਿਆ।
ਮਨ ਜਿੱਤੇ ਜਗ ਜੀਤ।
ਹਾਂ, ਉਹ ਉਸ ਮਤੇ ਹਰੇਕ ਨੂੰ ਕਹਿਣਾ ਹੈ ਕਿ ਵੀ ਪਹਿਲਾਂ ਆਪਣਾ ਮਨ ਜਿੱਤ ਲਓ, ਫਿਰ ਜਗ ਨੂੰ ਜਿੱਤ ਜਾਏਂਗੇ। ਤਾਂ ਮੈਂ ਜਿੱਤ ਵੀ ਰਿਹਾ, ਇਹ ਵੀ ਨਹੀਂ ਹੈ ਕਿ ਨਹੀਂ, ਪਰ ਮੈਂ ਕਦੇ ਅੱਜ ਤੱਕ ਘਰਾਂ ਬੱਚਿਆਂ ਨੂੰ ਲਾ ਲਓ ਕਿ ਉਹ ਖਾਣੇ ਪਿੱਛੇ ਲਾ ਲਓ, ਇਹ ਨਹੀਂ ਕਿਹਾ ਹੈ ਕਿ ਵੀ ਮਿਰਚਾਂ ਜ਼ਿਆਦਾ ਪਾ ਦੀਆਂ ਕਿ ਨਹੀਂ ਪਾ ਦੀਆਂ। ਆਪਣੇ ਕੋਲ ਪਾਣੀ ਦਾ ਗਲਾਸ ਦਿਆ ਵਾ ਉਹਨਾਂ ਨੇ, ਗਲਾਸ ਜ਼ਿਆਦਾ ਪਾ ਲਓ ਜੇ ਮਿਰਚ ਜ਼ਿਆਦਾ ਮਲੂਮ ਦਿੰਦੀ ਹੈ। ਸਬਜ਼ੀ ਦੇ ਵਿੱਚ ਪਾਣੀ ਰਲਾ ਲਓ, ਪੇਟ ਮਾ ਵੀ ਤਾਂ ਜਾ ਕੇ ਅੰਦਰ ਰਲੇਗਾ।
ਕੋਈ ਖਾਸ ਖੁਰਾਕ ਨਹੀਂ ਲੈਂਦੇ ਜੋ ਆਮ?
ਸਪੈਸ਼ਲ ਖੁਰਾਕ ਕੋਈ ਨਹੀਂ ਲੈਂਦਾ ਹੈ, ਜੋ ਦਿੰਦੇ ਆ ਉਹ ਉਸੇ ਨੂੰ ਸਬਰ ਸੰਤੋਖ ਕੀ ਗੱਲ ਮਤੀ ਹੈ।
ਬਿਲਕੁਲ, ਸੋ ਇਹ ਨੇ ਅੱਸੀ ਸਾਲਾ athelete mukhtiar singh ਜੀ, ਜਿਨ੍ਹਾਂ ਦੇ ਵੱਲੋਂ ਜੋ ਕਈ ਮੁਕਾਬਲੇ ਜਿੱਤੇ ਗਏ ਨੇ, ਸੋਨ ਤਗਮੇ, ਕਾਂਸੇ ਤਗਮੇ ਜਿੱਤੇ ਗਏ ਨੇ। patiala ਦੀ ਮੰਨੀ ਪਰਮੰਨੀ ਸ਼ਖਸੀਅਤ ਹੈ। ਬੇਸ਼ੱਕ ਉਮਰ ਅੱਸੀ ਸਾਲ ਹੋ ਚੁੱਕੀ ਹੈ, ਪਰ ਹੌਸਲਾ, ਜੋਸ਼, ਜਜ਼ਬਾ, ਜਨੂਨ ਅੱਜ ਵੀ ਕਿਸੇ ਨੌਜਵਾਨ ਨਾਲੋਂ ਘੱਟ ਨਹੀਂ ਹੈ। ਇਹ ਨੌਜਵਾਨਾਂ ਲਈ ਪ੍ਰੇਰਨਾ ਸਰੋਤ ਨੇ। ਸੁਲਾਤਾ ਪ੍ਰਸਾਦ ਨਾਲ ਮੈਂ ਪਰਮਜੀਤ ਕੌਰ ਸੈਣੀ, ABP Sanjha।